ਬਾਈ ਚਾਂਸ ਅਗਰ ਇਹ ਪਿੰਨੀਆਂ ਕਿਸੇ ਦੇ ਕੋਲ ਭੇਜੀਆਂ ਹੁੰਦੀਆਂ, ਸੋ ਉਹ ਬੰਦਾ ਨਹੀਂ ਬਚ ਸਕਦਾ ਸੀ, ਉਹ ਫੜ ਹੀ ਹੋਣਾ ਸੀ, ਆਰੋਪੀ ਉਹ ਬੰਦਾ ਮੰਨਿਆ ਜਾਣਾ ਸੀ ਜਿਹੜਾ ਬੰਦਾ ਪਿੰਨੀਆਂ ਲੈ ਕੇ ਗਿਆ ਸੀ। ਜਰਮਨ ਤੋਂ ਬਹੁਤ ਵੱਡੀ ਖਬਰ ਆ ਰਹੀ ਹੈ। ਵੈਸੇ ਹੀ ਵਿਦੇਸ਼ੀਆਂ ਲਈ ਤਾਂ ਤੁਹਾਨੂੰ ਪਤਾ ਮੁਸੀਬਤਾਂ ਪਹਿਲਾਂ ਹੀ ਘੱਟ ਨਹੀਂ ਸੀ ਹੁੰਦੀਆਂ, ਸੋ ਉਹ ਅਕਸਰ ਹੀ ਉਹ ਤਰਸਦੇ ਰਹਿੰਦੇ ਆ। ਬੇਸ਼ੱਕ ਆਪਣਾ ਪੰਜਾਬ ਛੱਡ ਕੇ ਚਲੇ ਗਏ ਆ, ਪਰ ਉਹ ਆਪਣੇ ਪੰਜਾਬ ਦੀਆਂ ਚੀਜ਼ਾਂ ਤੇ ਆਪਣੇ ਪੰਜਾਬ ਦਾ ਖਾਣੇ ਪੀਣੇ ਨੂੰ ਪਿਆਰ ਕਰਦੇ ਰਹਿੰਦੇ ਆ ਤੇ ਹਮੇਸ਼ਾ ਹੀ ਤਰਸਦੇ ਰਹਿੰਦੇ ਆ ਕਿ ਸਾਨੂੰ ਪੰਜਾਬ ਤੋਂ ਕੋਈ ਆਵੇ, ਸਾਡੇ ਲਈ ਕੁਝ ਲਿਆਵੇ। ਸੋ ਤੁਸੀਂ ਵੀ ਦੇਖਿਆ ਹੋਣਾ, ਜਦੋਂ ਵੀ ਤੁਸੀਂ ਪੰਜਾਬ ਗੇੜਾ ਮਾਰਦੇ ਹੋ ਤਾਂ ਤੁਹਾਡੇ ਯਾਰ ਦੋਸਤ ਕੀ ਕਹਿੰਦੇ ਆ, ਤੁਹਾਨੂੰ ਪੰਜਾਬ ਤੋਂ ਇੱਦਾਂ ਲਿਆ ਦਿਓ, ਉੱਦਾਂ ਲਿਆ ਦਿਓ। ਸੋ ਅੱਜ ਜਿਹੜੀ ਖਬਰ ਆ ਰਹੀ ਹੈ, ਆਪਾਂ ਤੁਹਾਡੇ ਨਾਲ ਨਿਊਜ਼ ਕਰਨ ਲੱਗੇ ਆ ਕਿ ਕਿੱਦਾਂ ਪੰਜੀਰੀ ਤੋਂ ਜ਼ਹਿਰ ਬਣ ਗਿਆ, ਕਿਸ ਤਰ੍ਹਾਂ ਪੂਰੇ ਦਾ ਪੂਰਾ ਪਰਿਵਾਰ ਹੀ ਹਸਪੀਟਲ ਦੇ ਵਿੱਚ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ, ਔਰ ਕਿਸ ਤਰ੍ਹਾਂ ਪਿੰਨੀਆਂ ਜਿਹੜੀਆਂ ਕਿ ਸਿਹਤ ਦੀ ਕਾਮਯਾਬੀ ਦੇ ਲਈ ਸੀ, ਉਹੀ ਸਿਹਤ ਲਈ ਹਾਨੀਕਾਰਕ ਹੋ ਗਈਆਂ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਜਿਹੜੀ ਕਿ ਬਹੁਤ ਜ਼ਿਆਦਾ ਇਸ ਟਾਈਮ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਆ ਔਰ ਬਹੁਤ ਹੀ ਵਿਦੇਸ਼ੀਆਂ ਦੇ ਲਈ ਟੈਨਸ਼ਨ ਦਾ ਵਿਸ਼ਾ ਬਣੀ ਹੋਈ ਆ। ਬਹੁਤ ਲੋਕ ਇਸ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਆ। ਸੋ ਆਪਾਂ ਸਾਰਾ ਕੁਝ ਤੁਹਾਡੇ ਨਾਲ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਕਸਰ ਹੈ ਕੀ ਹੈ ਪਿੰਨੀਆਂ ਦੇ ਪਿੱਛੇ, ਕਿਸ ਤਰ੍ਹਾਂ ਜ਼ਹਿਰੀਲੀਆਂ ਬਣ ਗਈਆਂ, ਕਿਸ ਤਰ੍ਹਾਂ ਇੱਕ ਪਰਿਵਾਰ ਪੂਰਾ ਹਸਪੀਟਲ ਦੇ ਵਿੱਚ ਚਲਾ ਗਿਆ। ਸੋ ਇਹ ਗੱਲ ਕਰਦੇ ਆ ਮੋਹਾਲੀ ਤੋਂ ਹੈ। ਮੋਹਾਲੀ ਤੋਂ ਇੱਕ ਔਰਤ ਆਪਣੇ ਬੇਟੀ ਦੇ ਲਈ ਜਿਹੜਾ ਜਰਮਨ ਦੇ ਵਿੱਚ ਰਹਿ ਰਹੀ ਸੀ, ਉਹਨਾਂ ਦੇ ਕੋਲ ਬੱਚਾ ਹੋਣ ਵਾਲਾ ਸੀਗਾ। ਸੋ ਉਹ ਸਪਾਂਸਰ ਕਰਦੇ ਆ ਆਪਣੀ ਮਾਂ ਨੂੰ, ਉਹ ਬੇਟੀ ਆਪਣੀ ਮਾਂ ਨੂੰ ਸਪਾਂਸਰ ਕਰਦੀ ਆ ਤੇ ਉਹ ਉੱਥੇ ਜਾਂਦੀ ਆ ਤੇ ਨਾਲ ਪਿੰਨੀਆਂ ਪੰਜੀਰੀ ਲੈ ਕੇ ਚਲੇ ਜਾਂਦੀ ਹੈ। ਕਿ ਪੰਜੀਰੀ ਕਿਉਂ ਲੈ ਕੇ ਜਾਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਜਨੇਪਾ ਹੁੰਦਾ ਤੇ ਸਾਰਿਆਂ ਨੂੰ ਪਤਾ ਕਮਜ਼ੋਰੀ ਆਉਂਦੀ ਹੈ, ਤੇ ਵੈਸੇ ਵੀ ਪੰਜਾਬ ਤੋਂ ਆਪਾਂ ਪੰਜੀਰੀ ਸਿਆਲਾਂ ਦੇ ਵਿੱਚ ਖਾਂਦੇ ਆ। ਤੇ ਉਹ ਜਰਮਨ ਨੂੰ ਪੰਜੀਰੀ ਲੈ ਕੇ ਜਾਂਦੀ ਆ, ਜਿਹਦੀ ਵਜ੍ਹਾ ਤੋਂ ਤਿੰਨ ਪੈਕਟ ਹੁੰਦੇ ਆ ਉਹਨਾਂ ਦੇ ਕੋਲ। ਜਦੋਂ ਖੁਦ ਵੀ ਜਾਂਦੀ ਹੈ, ਪਹਿਲਾ ਪੈਕਟ ਖਾਂਦੇ ਆ, ਉਹਦੀਆਂ ਪਿੰਨੀਆਂ ਵੱਟ ਕੇ, ਫਿਰ ਦੂਜਾ ਪੈਕਟ ਖੋਲ੍ਹਿਆ ਜਾਂਦਾ, ਫਿਰ ਉਹਦੀਆਂ ਪਿੰਨੀਆਂ ਬਣਾਈ ਜਾਂਦੀਆਂ। ਜਦੋਂ ਤੀਜਾ ਪੈਕਟ ਖੋਲ੍ਹ ਕੇ ਉਹਦੀਆਂ ਪਿੰਨੀਆਂ ਬਣਾ ਕੇ ਖਾਈਆਂ ਜਾਂਦੀਆਂ, ਤਾਂ ਜਿੰਨੀਆਂ ਉੱਥੇ ਔਰਤਾਂ ਜਿਹਨੇ ਜਿਹਨੇ ਵੀ ਉਹ ਪਿੰਨੀਆਂ ਖਾਧੀਆਂ, ਉਹ ਸਾਰੀਆਂ ਦੀਆਂ ਸਾਰੀਆਂ ਇਸ ਟਾਈਮ ਦੇ ਉੱਪਰ ਹਸਪੀਟਲ ਦੇ ਵਿੱਚ ਆ ਜੀ। ਹਾਂਜੀ, ਸੋ ਉਸ ਕੁੜੀ ਜਿਹਦੇ ਕੋਲ ਬੱਚਾ ਹੋਣਾ ਸੀ, ਉਸ ਦੀ ਮਾਂ ਵੀ ਔਰ ਉਸ ਜਿਸ ਦੇ ਘਰੇ ਵਿਆਹੀ ਸੀ ਉਹਦੇ ਸਹੁਰਾ ਪਰਿਵਾਰ ਵੀ ਉੱਥੇ ਪਹੁੰਚਿਆ ਸੀਗਾ। ਸੋ ਉਹ ਔਰਤਾਂ ਨੇ ਦੋਨਾਂ ਨੇ ਪੰਜੀਰੀ ਖਾਧੀ ਤੇ ਉਸ ਲੜਕੀ ਨੇ ਵੀ ਪੰਜੀਰੀ ਖਾਧੀ ਔਰ ਉਸ ਦੀ ਜੋ ਬੱਚੀ ਸੀ ਅਬ ਉਹ ਵੀ ਹੁਣ ਇਸ ਟਾਈਮ ਦੇ ਉੱਪਰ ਹਸਪੀਟਲ ਦੇ ਵਿੱਚ। ਸੋ ਇਹ ਹਾਲਤ ਇੰਨੀ ਜ਼ਿਆਦਾ ਗੰਭੀਰ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਨਾਲ ਦੀ ਨਾਲ ਇੰਡੀਆ ਭੇਜ ਦਿੱਤਾ ਗਿਆ, ਪਰ ਜਿਹੜੀ ਉਸ ਜਰਮਨ ਤੋਂ ਸੀ ਜਿਹਦੇ ਕੋਲ ਬੱਚਾ ਹੋਣਾ ਸੀ, ਉਹ ਉੱਥੇ ਹੀ ਹਸਪੀਟਲ ਦੇ ਵਿੱਚ ਆਪਣੀ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਹੀ ਆ। ਸੋ ਇਹਨਾਂ ਨੂੰ ਭੇਜਿਆ ਗਿਆ, ਪਹਿਲਾਂ ਇਹਨਾਂ ਨੂੰ ਇੱਕ ਦਿੱਲੀ ਹਸਪੀਟਲ ਦੇ ਵਿੱਚ ਐਡਮਿਟ ਕਰਾ ਕੇ ਰੱਖਿਆ ਤੇ ਹੁਣ ਜਦੋਂ ਥੋੜੀ ਜਿਹੀ ਰਾਹਤ ਹੋਈ ਤਾਂ ਫਿਰ ਇਹਨਾਂ ਨੂੰ ਛੁੱਟੀ ਦਿੱਤੀ ਗਈ। ਤੇ ਨਾਲ ਦੀ ਨਾਲ ਜਿਹੜੀਆਂ ਉਹ ਪਿੰਨੀਆਂ ਦੇ ਵਿੱਚ ਅਸਰ ਹੋਇਆ ਸੀ ਜਾਂ ਫਿਰ ਉਹਨਾਂ ਤੋਂ ਪੁੱਛਿਆ ਗਿਆ ਕਿ ਅਕਸਰ ਹੋਇਆ ਕੀ ਸੀ, ਤਾਂ ਉਹਨਾਂ ਨੇ ਦੱਸਿਆ। ਔਰ ਜਰਮਨ ਦੇ ਵਿੱਚ ਜਿਹੜੇ ਟੈਸਟ ਹੋਏ ਆ ਉਸ ਪਿੰਨੀਆਂ ਤੇ, ਉਹਨਾਂ ਦੇ ਵਿੱਚ ਵੀ ਚੂਹੇ ਮਾਰਨ ਵਾਲੀ ਦਵਾਈ ਪਾਈ ਹੋਈ ਸੀ। ਸੋ ਉਹ ਸੈਂਪਲਾਂ ਦੇ ਵਿੱਚ ਵੀ ਸਾਫ਼-ਸਾਫ਼ ਜ਼ਾਹਿਰ ਹੋ ਗਿਆ। ਔਰ ਜਿਹੜੇ ਸੈਂਪਲ ਇੰਡੀਆ ਦੇ ਵਿੱਚ ਕਲੈਕਟ ਹੋਏ ਸੀਗੇ, ਇੰਡੀਆ ਵਾਲਿਆਂ ਨੇ ਸੈਂਪਲਾਂ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਵੀ ਉਹੀ ਚੂਹੇ ਮਾਰਨ ਵਾਲੀ ਦਵਾਈ ਪਾਈ ਗਈ ਹੈ। ਜੀ ਹਾਂਜੀ, ਜਿਸ ਦੇ ਵਿੱਚ ਇਹਨਾਂ ਦੇ ਸਾਰੇ ਦੇ ਸਾਰੇ ਵਾਲ ਸਰੀਰ ਦੇ ਉੱਪਰ ਝੜ ਗਏ ਤੇ ਇੰਨੀ ਕੁ ਜ਼ਿਆਦਾ ਮਾਤਰਾ ਦੇ ਵਿੱਚ ਇਹ ਫੈਲ ਚੁੱਕਿਆ ਤੇ ਹੁਣ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਨਾਲ ਹੁਣ ਜਦੋਂ ਉਹਨਾਂ ਨੂੰ ਥੋੜ੍ਹੀ ਜਿਹੀ ਹੋਸ਼ ਆਈ, ਉਹਨਾਂ ਨੇ ਕੈਮਰੇ ਦੇ ਅੱਗੇ ਆ ਕੇ ਸਾਰਾ ਕੁਝ ਸਵੀਕਾਰ ਕੀਤਾ ਕਿ ਕਿਸ ਤਰ੍ਹਾਂ ਅਸੀਂ ਗਏ ਸੀਗੇ ਤੇ ਮੈਂ ਚਾਅ ਚਾਅ ਦੇ ਵਿੱਚ ਆਪਣੀ ਬੇਟੀ ਦੇ ਲਈ ਪਿੰਨੀਆਂ ਬਣਾਈਆਂ ਸੀ ਤੇ ਉਹ ਪਿੰਨੀਆਂ ਦੇ ਵਿੱਚ ਮੇਰੇ ਨੌਕਰ ਨੇ ਲੱਗਦਾ ਜ਼ਹਿਰ ਮਿਲਾ ਦਿੱਤੀ, ਕਿਉਂਕਿ ਮੇਰਾ ਨੌਕਰ ਜਿਹੜਾ ਅਸੀਂ ਰੱਖਿਆ ਸੀ ਘਰੇ ਤਾਂ ਉਹਨੂੰ ਮੈਂ ਕੰਮ ਤੋਂ ਕੱਢਣ ਲੱਗੀ ਸੀ, ਤਾਂ ਉਹ ਮੇਰੀਆਂ ਮਿੰਨਤਾਂ ਕਰਨ ਲੱਗਾ ਕਿ ਮੈਨੂੰ ਇੱਕ ਮਹੀਨਾ ਹੋਰ ਕੰਮ ਤੇ ਰੱਖ ਲਓ, ਜਿੰਨੀ ਦੇਰ ਤੁਸੀਂ ਜਰਮਨ ਚੱਲੇ ਆ ਉਨੀ ਦੇਰ ਲਈ ਮੈਨੂੰ ਕੰਮ ਤੇ ਰੱਖ ਲਓ, ਜਦੋਂ ਤੁਸੀਂ ਵਾਪਸ ਆਉਂਗੇ ਮੈਂ ਹੋਰ ਪਾਸੇ ਆਪਣਾ ਹੀਲਾ ਕਰ ਲੂੰਗਾ। ਸੋ ਮੈਂ ਉਹਦੇ ਨਾਲ ਉਹ ਸਾਡੇ ਨਾਲ ਗੁੱਸੇ ਹੋਇਆ ਸੀ। ਸੋ ਮੈਨੂੰ ਲੱਗਦਾ ਕਿ ਉਸ ਨੇ ਇਹ ਪਿੰਨੀਆਂ ਦੇ ਵਿੱਚ ਜ਼ਹਿਰ ਮਿਲਾ ਦਿੱਤੀ। ਜਦੋਂ ਉਸ ਔਰਤ ਨੇ ਉਸ ਨੂੰ ਪੁੱਛਿਆ ਆਪਣੇ ਨੌਕਰ ਨੂੰ, ਤਾਂ ਉਸ ਦਾ ਨੌਕਰ ਉਸ ਨਾਲ ਗੁੱਸੇ ਔਖੇ ਭਾਰੇ ਹੋਣ ਲੱਗਾ ਤੇ ਉੱਥੋਂ ਭੱਜ ਗਿਆ ਤੇ ਹੁਣ ਉਸ ਦਾ ਮੋਬਾਈਲ ਸਭ ਕੁਝ ਬੰਦ ਆ ਤੇ ਪਤਾ ਨਹੀਂ ਉਹਦਾ ਕੀ ਹੋਵੇਗਾ ਕੀ ਨਹੀਂ ਹੋਵੇਗਾ। ਪਰ ਇਸ ਟਾਈਮ ਦੇ ਉੱਪਰ ਪੰਜਾਬ ਪੁਲਿਸ ਦੀ ਸ਼ੱਕ ਸਿਰਫ ਸਿਰਫ ਉਸ ਨੌਕਰ ਦੇ ਉੱਪਰ ਆ। ਦੂਜੀ ਤਰਫ ਜਰਮਨ ਦੀ ਪੁਲਿਸ ਇਸ ਚੀਜ਼ ਤੱਕ ਪਹੁੰਚੀ ਹੈ ਕਿ ਵਾਕਈ ਹੀ ਉਹ ਪਿੰਨੀਆਂ ਦੇ ਵਿੱਚ ਜ਼ਹਿਰ ਸੀਗੀ ਤੇ ਨਾਲ ਦੀ ਨਾਲ ਹੁਣ ਉਸ ਲੜਕੀ ਦੀ ਤੇ ਉਹ ਨਵ ਜੰਮੀ ਬੱਚੀ ਦੀ ਹਾਲਤ ਬਹੁਤ ਜ਼ਿਆਦਾ ਕੰਡੀਸ਼ਨ ਆ, ਉਹ ਬਹੁਤ ਹੀ ਜ਼ਿਆਦਾ ਸੀਰੀਅਸ ਹਾਲਤ ਦੇ ਵਿੱਚ ਆ, ਕਿਉਂਕਿ ਇਹ ਪਿੰਨੀਆਂ ਦੇ ਵਿੱਚ ਚੂਹੇ ਮਾਰਨ ਵਾਲੀ ਜ਼ਹਿਰ ਮਿਲਾਈ ਹੋਈ ਸੀਗੀ। ਤੀਜੇ ਪੈਕਟ ਦੇ ਵਿੱਚ ਹੀ ਕਿਉਂ ਸੀ, ਦੋ ਪੈਕਟ ਜਿਹੜੇ ਖਾਦੇ ਆ ਉਹਨਾਂ ਦੇ ਵਿੱਚ ਨਹੀਂ ਸੀ। ਔਰ ਇਸ ਗੱਲ ਨੇ ਪੂਰੇ ਦੇ ਪੂਰੇ ਜਿਹੜੇ ਵਿਦੇਸ਼ ਦੇ ਵਿੱਚ ਰਹਿ ਰਹੇ ਆ ਉਹਨਾਂ ਲੋਕਾਂ ਲਈ ਇੱਕ ਨਵੀਂ ਹੀ ਸਮੱਸਿਆ ਖੜ੍ਹੀ ਕਰ ਦਿੱਤੀ ਆ ਕਿ ਹੁਣ ਆਪਾਂ ਕਿਸੇ ਤੇ ਭਰੋਸਾ ਨਹੀਂ ਕਰ ਸਕਦੇ। ਤੁਹਾਨੂੰ ਪਤਾ ਹੈ ਕਿ ਇਹ ਨੌਕਰ ਜਿਹੜੇ ਕਾਂਡ ਕਰਦੇ, ਅਕਸਰ ਹੀ ਪੰਜਾਬ ਦੇ ਵਿੱਚ ਇਹ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਕਿ ਕੋਈ ਨੌਕਰ ਜੀ ਨੀਂਦ ਦੀਆਂ ਗੋਲੀਆਂ ਦੇ ਕੇ ਸਭ ਕੁਝ ਲੁੱਟ ਕੇ ਲੈ ਗਿਆ। ਅੱਜ ਜਿੱਦਾਂ ਹੁਣ ਤੁਸੀਂ ਕਹਿ ਦੇਖਿਆ ਹੋਣਾ ਪਿੱਛੇ ਜਿਹੇ ਇੱਕ ਗੋਲੀਬਾਰੀ ਹੋਈ ਆ, ਲੱਕੀ ਓਬਰਾਏ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਸੀਗੇ ਲੱਕੀ ਓਬਰਾਏ, ਉਹਨਾਂ ਦਾ ਕਤਲ ਹੋਇਆ ਤੇ ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਨੌਕਰ ਨੇ ਹੀ ਰੈਕੀ ਕੀਤੀ ਸੀ, ਨੌਕਰ ਨੇ ਹੀ ਸਾਰਾ ਕੁਝ ਕਾਂਡ ਕਰਵਾਇਆ ਸੀਗਾ। ਸੋ ਅਕਸਰ ਹੀ ਨੌਕਰਾਂ ਦੇ ਉੱਪਰ ਆਪਾਂ ਨੂੰ ਆਪਣੀ ਹੱਦ ਤੋਂ ਜ਼ਿਆਦਾ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਸੋ ਕਿਸੇ ਦੇ ਦਿਲ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਹੁੰਦਾ ਕੀ ਵੜਿਆ ਕੀ ਨਹੀਂ ਵੜਿਆ। ਔਰ ਨਾਲ ਦੀ ਨਾਲ ਬਹੁਤ ਲੋਕਾਂ ਦੀ ਇਹ ਵੀ ਹੁਣ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਇਹ ਲੋਕ ਬਹੁਤ ਕਹਿਣ ਲੱਗਿਆ ਕਿ ਅਸੀਂ ਹੁਣ ਕਿਸੇ ਦਾ ਸਮਾਨ ਨਹੀਂ ਲੈ ਕੇ ਜਾਣਾ। ਇਹ ਤਾਂ ਸ਼ੁਕਰ ਕਰੋ ਕਿ ਇਹ ਖੁਦ ਗਏ ਸੀਗੇ, ਖੁਦ ਲੈ ਕੇ ਗਏ ਤੇ ਖੁਦ ਵੀ ਖਾਧੀਆਂ ਪਿੰਨੀਆਂ। ਅਕਸਰ ਸੋਚਿਆ ਜਾਂਦਾ ਆਪਾਂ ਕਿਸੇ ਦਾ ਸਮਾਨ ਮੰਗਾ ਲਿੱਤਾ ਜਾਂਦਾ ਜਾਂ ਕਿਸੇ ਤੋਂ ਆਪਾਂ ਭੇਜ ਦਿੰਦੇ ਆ, ਬਾਈ ਚਾਂਸ ਅਗਰ ਇਹ ਪਿੰਨੀਆਂ ਕਿਸੇ ਦੇ ਕੋਲ ਭੇਜੀਆਂ ਹੁੰਦੀਆਂ ਸੋ ਉਹ ਬੰਦਾ ਨਹੀਂ ਬਚ ਸਕਦਾ ਸੀ, ਉਹ ਫੜ ਹੀ ਹੋਣਾ ਸੀ, ਆਰੋਪੀ ਉਹ ਬੰਦਾ ਮੰਨਿਆ ਜਾਣਾ ਸੀ ਜਿਹੜਾ ਬੰਦਾ ਪਿੰਨੀਆਂ ਲੈ ਕੇ ਗਿਆ ਸੀ ਕਿ ਹਾਂਜੀ, ਇਸ ਬੰਦੇ ਨੇ ਉਹ ਪਿੰਨੀਆਂ ਦੇ ਵਿੱਚ ਜ਼ਹਿਰ ਮਿਲਾ ਦਿੱਤੀ। ਸੋ ਹੁਣ ਇਹ ਵੀਡੀਓ ਕਰਨ ਦਾ ਇਹੀ ਮਤਲਬ ਆ ਕਿ ਬਹੁਤ ਲੋਕ ਹੁਣ ਡਰ ਰਹੇ ਆ ਕਿ ਅਸੀਂ ਕਿਸੇ ਦਾ ਸਮਾਨ ਨਹੀਂ ਲੈ ਕੇ ਜਾਣਾ, ਪਰ ਅੱਜ ਜੋ ਇਸ ਟਾਈਮ ਦੇ ਉੱਪਰ ਜ਼ਮਾਨਾ ਚੱਲ ਰਿਹਾ, ਜੋ ਇਸ ਟਾਈਮ ਦੇ ਉੱਪਰ ਮਾਹੌਲ ਆ, ਬਾਕੀ ਅੱਜ ਕੱਲ੍ਹ ਇੱਦਾਂ ਦਾ ਜ਼ਮਾਨਾ ਹੈ ਨਹੀਂ ਕਿ ਆਪਾਂ ਕਿਸੇ ਦਾ ਕੁਝ ਕਰ ਸਕੀਏ। ਬੇਸ਼ੱਕ ਤੁਸੀਂ ਬਿਲਕੁਲ ਪਾਕ ਤੇ ਸਾਫ਼ ਹੋ, ਪਰ ਹੁਣ ਪਤਾ ਨਹੀਂ ਚੱਲਦਾ ਪਿਆ ਕੀ ਹੋ ਜਾਵੇ। ਹੁਣ ਉਹ ਔਰਤ ਆਪਣੀ ਬੱਚੀ ਦੇ ਲਈ ਲੈ ਕੇ ਗਈ ਸੀ ਕਿ ਮੇਰੀ ਕੁੜੀ ਦੇ ਕੋਲ ਜਣੇਪਾ ਹੋਣਾ, ਬੱਚਾ ਹੋਣਾ, ਚਲੋ ਮੈਂ ਪਿੰਨੀਆਂ ਲੈ ਕੇ ਜਾਵਾਂ। ਵੈਸੇ ਵੀ ਪਿੰਨੀਆਂ ਪੰਜਾਬੀਆਂ ਦੀ ਤੁਹਾਨੂੰ ਪਤਾ ਹੈ ਕਿ ਖੁਰਾਕ ਆ, ਸਰਦੀਆਂ ਦੇ ਵਿੱਚ ਦੇਸੀ ਘੀ, ਪਿੰਨੀਆਂ ਸਾਰੇ ਲੋਕੀ ਖਾਂਦੇ ਹੀ ਆ ਪੰਜੀਰੀ, ਪਰ ਕੀ ਕਿਸੇ ਨੂੰ ਪਤਾ ਸੀ ਵੀ ਇਹ ਕੁਝ ਹੋ ਜਾਏਗਾ? ਸੋ ਇਸ ਤਰ੍ਹਾਂ ਦੀਆਂ ਜਦੋਂ ਨਿਊਜ਼ ਆਉਂਦੀਆਂ ਤਾਂ ਫਿਰ ਜਿੰਨੇ ਆਪਣੇ ਵਿਦੇਸ਼ਾਂ ਦੇ ਵਿੱਚ ਭਰਾ ਰਹਿੰਦੇ ਆ, ਉਹ ਟੈਨਸ਼ਨਾਂ 'ਚ ਪੈ ਜਾਂਦੇ ਕਿ ਹੁਣ ਕਰੀਏ ਤੇ ਕਰੀਏ ਕੀ, ਤੇ ਹੁਣ ਹੋਵੇਗਾ ਕੀ ਆਉਣ ਵਾਲਾ ਦਿਨਾਂ ਦੇ ਵਿੱਚ। ਇੰਨਾ ਕੁ ਜ਼ਿਆਦਾ ਹਾਲਤ ਖਰਾਬ ਹੋਈ ਪਈ ਆ ਪੰਜਾਬ ਦੀ। ਬਾਕੀ ਜਿੱਦਾਂ ਵੀ ਹੁਣ ਇਹਦੇ ਬਾਰੇ ਕੋਈ ਵੀ ਅਪਡੇਟ ਆਏਗੀ, ਨੌਕਰ ਫੜ ਕੇ ਮੰਨਦਾ ਜਾਂ ਨਹੀਂ ਮੰਨਦਾ, ਹੋਰ ਕੀ ਹੋਵੇਗਾ, ਉਹ ਸਾਰਾ ਕੁਝ ਆਪਾਂ ਐਕਸਪਲੇਨ ਕਰਾਂਗੇ ਜਲਦੀ, ਜਿੱਦਾਂ ਵੀ ਕੋਈ ਅਪਡੇਟ ਆਉਂਦੀ ਆ। ਬਾਕੀ ਤੁਸੀਂ ਇਸ ਦੇ ਬਾਰੇ ਕੀ ਕਹਿਣਾ, ਤੁਹਾਡੀ ਕੀ ਰਾਏ ਆ, ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ। ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਕਿ ਅੱਜ ਕੱਲ੍ਹ ਕੀ ਹੋ ਰਿਹਾ, ਕੀ ਸਮਾਨ ਲੈ ਕੇ ਜਾਣਾ ਚਾਹੀਦਾ, ਜ਼ਿੰਮੇਵਾਰੀ ਲੈਣੀ ਚਾਹੀਦੀ ਆ, ਕੁਝ ਵੀ ਹੋ ਸਕਦਾ। ਬਾਕੀ ਅਗਰ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਸਭ ਤੋਂ ਪਹਿਲਾਂ ਪਹੁੰਚ ਸਕੇ। Thank you.